ਦੋ ਮੀਟਿੰਗਾਂ ਸਾਡੀਆਂ ਇੱਥੇ ਨਾਬੇ ਦੇ ਜੀਐਸਪੀ ਦਫਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ ਨੇ ਪਹਿਲੀ ਮੀਟਿੰਗ ਵਿੱਚ ਕੁਝ ਪੱਖ ਵਿਚਾਰੇ ਗਏ ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਵਹਿਸੇ ਛਿੱਟੇ ਤੇ ਆਪਾਂ ਪੁੱਜੇ ਹੈਗੇ ਆ ਕਿ ਅਸੀਂ ਤੁਰੰਤ ਜਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰਤ ਉਹ ਦਰਜ ਕਰਨ ਲੱਗਦੇ ਆ ਜਦੋਂ ਤੁਰੰਤ ਸਾਡੀ ਐਫਆਈਆਰ ਤਿਆਰ ਹੋ ਗਈ ਤੇ ਅਸੀਂ ਤੁਹਾਨੂੰ ਕਾਪੀ ਦੇ ਦੇਵਾਂਗੇ ਕਿਹੜੀ ਐਫਆਈਆਰ ਦੀ ਗੱਲ ਕਰਦੇ ਕਿਹੜੀ ਜੋ ਸਾਡੀਆਂ ਟਰਾਲੀਆਂ ਸ਼ੰਭੂ ਤੋਂ ਚੋਰੀ ਹੋਈਆਂ ਸੀ ਉਹ 90 ਦੇ ਵਿੱਚ ਆਈਆਂ ਸੀ ਪਪੂ ਪੰਕੇ ਦੇ ਉਸਮਾਨ ਬਰਾਮਦ ਹੋਇਆ ਤੇ ਇੱਕ ਟਰਾਲੀ ਕਿਸੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ ਅਸੀਂ ਮੰਗ ਕੀਤੀ ਵੀ ਤੇ ਐਫਆਈਆਰ ਦਰਜ ਕਰਕੇ ਬੰਦਿਆਂ ਤੇ ਬਾਈ ਨੇ ਪਰਚਾ ਦੇ ਕੇ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਦਿਓ ਬੰਦਿਆਂ ਦੀ ਗ੍ਰਿਫਤਾਰੀ ਕਰੋ ਉਹਨਾਂ ਦਾ ਰਿਮਾਂਡ ਲਓ ਤੇ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਕਿਉਂਕਿ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀਗਾ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏਸੀ ਸੀਗੇ ਕੂਲਰ ਸੀਗੇ ਪੱਖੇ ਸੀਗੇ ਵੀ ਇਹ ਸਾਰੇ ਕਿੰਨੇ ਬੰਦੇ ਚ ਇਨਵੋਲਵ ਹੈਗੇ ਕਿਹਦੇ ਟਰੈਕਟਰ ਗਏ ਆ ਕਿਹਦੇ ਘਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕਵਾੜੀ ਆ ਇਹਨਾਂ ਵੱਡੇ ਹੋਏ ਸਮਾਨ ਨੂੰ ਲੈ ਗਿਆ ਕੋਲ ਪੱਪੂ ਪੰਕਜ ਦੇ ਇੱਕ ਪਰਚਾ ਹੋਰ ਦਰਜ ਕਰਾਉਣ ਦੀ ਮੰਗ ਕਰਦੇ ਆ ਲਵਾਰਸ਼ ਵੀ ਟਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਇੱਕ ਦੇ ਸਨਾਖਤ ਹੋਣੇ ਰਹਿੰਦੇ ਸੀ ਉਹਦੇ ਸਨਾਖਤ ਕੀਤੇ ਆ ਉਹ ਪਰਚਾ ਵੀ ਪਪੂ ਪੰਕਜ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰੋਂ ਸਮਾਨ ਬਰਾਮਦ ਹੋਇਆ ਸੀ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਦੇਖਦੇ ਆ ਕਿੰਨੇ ਸਮੇਂ ਚ ਐਫ ਆਈ ਆਰ ਲਾਂਚ ਹੋ ਕੇ ਸਾਡੇ ਕੋਲੇ ਆ ਜਾਂਦੀ ਹੈ ਤੇ ਅਸੀਂ ਉਹਨਾਂ ਚਰ ਬੈਠੇ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਪਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹਦਾ ਰਵਈਆ ਇੱਥੋਂ ਦੇਦਾ ਨਾ ਬੇ ਦੇਦਾ ਇਹ ਸਾਡੇ ਕੇਸ ਨੂੰ ਬੰਨੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲਿਟੀਕਲ ਪਾਰਟੀਆਂ ਦੇ ਹੁੰਦੇ ਆ ਜਿਵੇਂ ਆਮ ਆਦਮੀ ਪਾਰਟੀ ਦੇ ਚਿਹਤੇ ਆ ਪੱਪੂ ਹੋਰੀ ਜਾਂ ਉਹਦੀ ਪਤਨੀ ਸਜੰਤਾ ਚਾਵਲਾ ਇਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਮੰਗ ਰੱਖੀ ਐ ਤੇ ਪ੍ਰਸ਼ਾਸਨ ਨੇ ਹਮੇ ਭਰੀ ਆ ਵੀ ਇਹ ਕੇਸ ਥੋੜਾ ਸੀਆਈ ਨੂੰ ਦੇ ਦਿੱਤਾ ਜਿਹੜਾ ਅੱਜ ਦਾ ਇਨਸੀਡੈਂਟ ਜਿਹੜਾ ਉਹ ਆ ਵੀ ਰਜਰਾ ਕਲੈਸ਼ ਹੋਇਆ ਜੀ ਉਹਦੇ ਚ ਕੀ ਦੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਚੋਂ ਨੇ ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ ਸਾਡਾ ਕੋਈ ਉਸੇ ਚ ਕਸੂਰ ਨਹੀਂ ਸੀ ਨਾ ਹੀ ਕੋਈ ਦੋਸ਼ ਹੈ ਉਹਨਾਂ ਨੂੰ ਤਸੱਲੀ ਕਰਵਾਈ ਐ ਵੀ ਦੇਖੋ ਸਾਡਾ ਕੋਈ ਅਰਾਧਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟਰ ਲੱਗੇ ਨੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ ਅਸੀਂ ਤਾਂ ਐਂਬੂਲੈਂਸ ਵੀ ਤਾਂ ਨਗਾਉਣੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਦੇਣ ਤੇ ਨਹੀਂ ਤਾਂ ਜਦੋਂ ਅਸੀਂ ਤੁਹਾਡਾ ਘਰਾਓ ਕਰ ਰੱਖੇ एलानियां ਕੀਤਾ ਹੈ స్టేਟ ਤੋਂ एलान ਕਰਕੇ ਟੈਂਟ ਲਾਏ ਹੋਏ ਆ ਦਰੀਆਂ ਵਿਚਿਆਂ ਨੇ ਫਿਰ ਤੁਹਾਨੂੰ ਲੰਘਣੇ ਨਹੀਂ ਚਾਹੀਦੇ ਸਭ ਤੋਂ ਪਹਿਲੀ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮਿਲਣਾ ਦਾ ਸਮਝਿਆ ਹੋਊ ਡੀਐਸਪੀ ਵੱਲੋਂ ਕੋਈ ਕਾਰਵਾਈ ਤਾਂ ਨਹੀਂ ਹੁੰਦੀ ਕਿਸਾਨਾਂ ਦੇ ਖਿਲਾਫ ਦੇਖੋ ਕਿਹਾ ਉਹਨਾਂ ਨੇ ਕਿ ਨਹੀਂ ਕੋਈ ਕਾਰਵਾਈ ਕਰਾਂਗੇ ਇਹ ਅਸੀਂ ਇਹਨੇ ਵੀ ਫਿਰ ਜਦੋਂ ਬੱਚੇ ਨੂੰ ਮੂਰੋ ਦੇਖਦੇ ਆ ਵੀ ਸਾਡੇ ਪਰਿਵਾਰਾਂ ਵਰਗੇ ਬੱਚੇ ਐ ਕਿਤੇ ਨਾ ਕਿਤੇ ਹੋ ਜਾਂਦੇ ਫਰਕਤਰ ਕੋ ਉਹਨਾਂ ਤੋਂ ਰਹਿ ਜਾਂਦੇ ਨਹੀਂ ਕੋਈ ਗੱਲ ਨਹੀਂ ਜੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਾਂ ਵੀ ਨਹੀਂ ਕਰਾਂਗੇ ਅਗਲਾ ਫੈਸਲਾ ਕੀ ਹੈ ਅਗਲਾ ਫੈਸਲਾ ਇਹ ਹੈ ਪਹਿਲਾਂ ਐਫ ਆਈ ਆਰ ਆ ਜਾਣ ਦਿਓ ਉਹ ਵਿਸ਼ਵਾਸ ਸਾਨੂੰ ਦਿੰਦੇ ਆ ਉੱਥੇ 스테ਜ ਤੇ ਜਾ ਕੇ ਪੁਲਿਸ ਅਧਿਕਾਰੀ ਜੋ ਗੱਲਬਾਤ ਅਸੀਂ ਕਰ ਰਹੇ ਹਾਂ ਉਹ 스테ਜ ਤੇ ਕਰਨਗੇ ਆ ਕੇ ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ ਐਫ ਆਈ ਆਰ ਦੀ ਕਾਪੀ ਆ ਜਾਂਦੀ ਹੈ ਕੇ ਸੀ ਆਈ ਆਰ ਕੋਲੇ ਚਲਿਆ ਜਾਂਦਾ ਹੈ ਦੇਖਦੇ ਆ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਦੋਂ ਤੱਕ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਫਿਰ ਸਾਡੇ ਕੋਲੇ ਐਫ ਆਈ ਆਰ ਦੀ ਕਾਪੀ ਨਹੀਂ ਆ ਜਾਂਦੀ ਸਾਡੀ ਤਸੱਲੀ ਕਾਪੀ ਤੇ ਹੋ ਜਾਂਦੀ ਹੈ FIR ਦੀ ਕਾਪੀ ਦੇ ਉੱਤੇ ਉਹਦੇ ਵਿੱਚ ਇਹ ਹੈ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ ਅਸੀਂ ਇਸ ਧਰਨੇ ਨੂੰ ਚਲਾਉਣ ਬਾਰੇ ਜਿਹੜੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂਗੇ ਹੁਣ ਜਾ ਕੇ ਜੇ ਸਾਨੂੰ ਇਹ ਲੱਗਿਆ ਵੀ ਆਰ ਬਾਕੀ ਜੋ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਸਟੇਜ ਤੋਂ ਕਰਨਗੇ ਕਮਿਟਮੈਂਟ ਉਹ ਕਮਿਟਮੈਂਟ ਤੇ ਖਰੇ ਉਤਰਨ ਦੀ ਗੱਲ ਉਹਨਾਂ ਨੇ ਕਹੀ ਤਾਂ ਅਸੀਂ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ ਕੋਈ ਜੋ ਐਪਲੀਕੇਸ਼ਨ ਦੇ ਵਿੱਚ ਨਾਮ ਹੈਗੇ ਨੇ ਪੱਪੂ ਪੰਕਜ ਜਸਜੰਤਾ ਚਾਵਲਾ ਮਨਦੀਪ ਸਿੱਧੂ ਹੋਰ ਵੀ ਅਰਾ ਵਗੈਰਾ ਜੋ ਇਹਨਾਂ 'ਚ ਨਾਮ ਆਏਗੇ ਨੇ ਉਹਨਾਂ ਸਾਰੇ ਬੰਦਿਆਂ ਤੇ ਐਫ ਆਈ ਆਰ ਦਰਜ ਹੋਗੇ ਇਹਦੇ 'ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ ਹੋ ਸਕਦਾ ਵੀ 15 ਬੰਦੇ ਆ 20 ਬੰਦੇ ਆ 25 ਬੰਦੇ ਆ ਕਿੰਨੇ ਕੁ ਬਾੜੀ ਆ ਸਾਰਿਆਂ ਤੇ ਹੋਣੀ ਚਾਹੀਦੀ ਐ ਐਫ ਆਈ ਆਰ ਅੱਜ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪ ਦਾ ਜਿਹੜਾ ਪੀਸਫੁੱਲ ਜਿਹੜਾ ਤਰਨਾ ਖਤਮ ਕਰ ਰਹੇ ਹੈਗੇ ਨੇ ਤੇ ਦਰਾਨੇ ਤਰਨਾ ਇੱਕ ਨਿੱਕਾ ਜਿਹਾ ਇਨਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋ ਗਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪੜਤਾਲ ਦੀਨ ਹੈਗੀ ਤੇ ਜਿਵੇਂ ਪੜਤਾਲ ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਮਿਲਚਲੇ ਹੁੰਦੇ ਨੇ ਉਹਨਾਂ ਨੇ ਮੰਗ ਕੀਤੀ ਵੀ ਜਿਹੜਾ ਜਿਹੜਾ ਮਾਮਲਾ ਦਰਜ ਕੀਤਾ ਵਾਅਦਾ ਕੀਤਾ ਜਾਵੇ ਕਿਹੜੇ ਕਿਹੜੇ ਬੰਦੇ ਰਿਜ਼ੋਲਵ ਕਰ ਮਸਲਾ ਕੀ ਸੀ ਜਿਹੜਾ ਟਰਾਲੀਆਂ ਚੋਰੀ ਕਰਨ ਵਾਲਾ ਮਸਲਾ ਸੀ ਤੇ ਪੁਲਿਸ ਉਹ ਇਨਵੈਸਟੀਗੇਸ਼ਨ ਪੇਅਰ ਕਰ ਰਹੀ ਹੈ ਯਾਨੀ ਕਰ ਰਹੀ ਹੈ ਪਰ ਇਹ ਪ੍ਰਾਣਾ ਮੈਟਰ ਹੈਗਾ ਉੱਚ ਆਲਰੇਡੀ ਐਫ ਆਈ ਆਰ ਹੋਈ ਹੋਈ ਹੈ ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾ ਸੀਗੀਆਂ ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਅ ਦੋ ਟੈਰਾ ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾ ਨੇ ਦੇ ਦਿੱਤੀ ਹੈਗੀ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਉਹਦੀ ਵਜੋਂ ਕਾਰਵਾਈ ਜਿਹੜੀ ਅਸੀਂ ਕਮਲਚ ਰਿਆਂਵਾਂਗੇ ਸੀਆਈ ਸਟਾਫ ਪਟਿਆਲਾ ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਹੋ ਹਾਂ ਜੀ ਇਸ ਸਬੰਧੀ ਜਿਹੜਾ ਹੈਗਾ ਸੁਨੀਅਰ ਅਫਸਰਾਂ ਦੇ ਨਾਲ ਜਿਹੜਾ ਹੈ ਧਿਆਨ ਦੇ ਉੱਤੇ ਲਿਆ ਕੇ ਜਿਹੜੇ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਸੀਆਈ ਪਟਿਆਲਾ ਨੂੰ ਟ੍ਰਾਂਸਫਰ ਹੋਇਆ ਉਸ ਦਾ ਕਲਾਕ ਕਲੈਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ ਡੀਐਸਪੀ ਦੇ ਖਿਲਾਫ ਕੋਈ ਲਿਖਤੀ ਰਿਸ਼ਾਇਦਾ ਦੇਣੀ ਸੀ ਇਹ ਲੱਗਦਾ ਵੀ ਕੋ ਤੁਹਾਡਾ ਇਹ ਨਿੱਕੀ ਮੋਟਿਸ ਕਪਲ ਸੀ ਇਹ ਪਰਤਾਲ ਦੇ ਦੇ ਰਹੇ ਹਾਂ ਅਸੀਂ ਦਰਨਾ ਖਾ ਚੱਕਾਂਗੇ ਜੇ ਸਾਨੂੰ ਅਫਸਰ ਜੀ ਕਾਪੀ ਦਿੱਤੀ ਜਾਊਗੀ ਲਗੋ ਹਾਫ ਆਰ ਦਰਜ ਕੀਤੀ ਜਾ ਰਹੀ ਹੈਗੀ ਸਾਰਾ ਨਾਲ ਗੱਲਬਾਤ ਹੋ ਚੁੱਕੀ ਹੈ ਤੁਹਾਡਾ ਆ ਹੋਰ ਐਡ ਕੀਤੇ ਜਿਹੜੇ ਪਿੱਛੇ ਕਰ ਰਹੇ ਨੇ ਇਹ ਜੇ ਦਰਖਾਸਤ ਹੈਗੀ ਹੈ ਮੈਟਰ ਜਾਂਚ ਦਾ ਮੈਟਰ ਹੈਗਾ ਜਿਵੇਂ ਅੱਗੇ ਆਇਆ ਦੋ ਇਸ ਬਿਆਨ ਦੇ ਵਿੱਚ ਆ ਬਿਆਨ ਦੇ ਅਧਾਰ 'ਤੇ ਐਫ ਆਈ ਆਰ ਹੋ ਰਹੀ ਹੈ ਨਵੀਂ ਬੰਦ ਕੇ ਹਾਂਜੀ ਬਿਲਕੁਲ ਬਿਆਨ ਦੇ ਦਾਰ ਤੇ ਜਿੰਨਾ ਜਿੰਨਾ ਖਿਲਾਫ ਦੋਸ਼ ਲਾਇਆ ਉਹਨਾਂ ਦੇ ਖਿਲਾਫ ਐਕਸ਼ਨ ਇਹ ਪੜਤਾਲ ਦਾ ਮੈਟਰ ਹੋ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈਗੀ ਅਸੀਂ ਉਹਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਾਰਵਾਈਆਂ ਚਲਿਆ ਪਾ ਹੁਣ ਕਿਸਾਨ ਤੇ ਕੁਲਤਾ ਮਸਲਾ ਨਿਬੜ ਗਿਆ ਸਾਰੇ ਜੀ ਤਾਂ ਆਲਮੋਸਟ ਲਿਬੜ ਚੁੱਕਿਆ ਹੈਗਾ ਇਹ ਕਿਹਨਾਂ ਕਹਿੰਦੇ ਜਿੰਨੇ ਚਿਰ ਐਫ ਆਈ ਆਰ ਦੀ ਕਾਪੀ ਸਾਨੂੰ ਦੇਂਦੇ ਅਸੀਂ ਇੱਥੇ ਨਹੀਂ ਜਾਵਾਂਗੇ ਐਫ ਆਈ ਆਰ ਦਰਜ ਹੋ ਚੁੱਕੀ ਨਾਲ ਗੱਲਬਾਤ ਹੋ ਚੁੱਕੀ ਹੈ ਕਿ ਸਾਡੀ ਆਪਸ ਵਿੱਚ ਸਹਿਮਤੀ ਬਣ ਚੁੱਕੀ ਹੈਗੀ ਸਰ ਕਿਹਨਾਂ ਕਿਹਨਾਂ ਦੇ ਨਾਮ ਐਡ ਕਰਨ ਦੀ ਗੱਲ ਕਰ ਰਹੇ ਹੋ ਇਹ ਪੜਤਾਲ ਦੇ ਅਧੀਨ ਐਪਲੀਕੇਸ਼ਨ ਦਿੱਤੀ ਹੈਗੀ ਅਸੀਂ ਵੇਖਦੇ ਹੈਗੇ ਉਹਦੇ ਵਿੱਚ ਧੰਨਵਾਦ